ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਅੱਜ ਸੱਤਵੇਂ ਗੇੜ ਦੀ ਮੀਟਿੰਗ ਕਿਸਾਨ ਆਗੂਆਂ ਤੇ ਕੇਂਦਰ ਸਰਕਾਰ ਦੇ ਮੰਤਰੀਆਂ ਵਿਚਾਲੇ Chandigarh ਦੇ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਜਾਰੀ ਹੈ। ਇਹ ਤਾਂ ਰਹੀ ਇੱਕ ਖਬਰ, ਪਰ ਇਸ ਦੇ ਪਿੱਛੇ ਇੱਕ ਹੋਰ ਚਿੰਤਾ ਵਧਾਉਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਉਹ ਗੱਲ ਇਹ ਹੈ ਕਿ ਖਨੌਰੀ ਬਾਰਡਰ ਵਾਲੇ ਪਾਸੇ ਪੰਜਾਬ ਪੁਲਿਸ ਦੇ ਜਵਾਨ ਜੋ ਨੇ ਉਹ ਟਾਵੇਂ ਟਾਵੇਂ ਫੈਲੇ ਹੋਏ ਨੇ, ਇੱਕ ਇੱਕ ਗਰੁੱਪ ਦੇ ਵਿੱਚ ਉਹਨਾਂ ਨੂੰ ਦੇਖਿਆ ਜਾ ਰਿਹਾ ਹੈ। ਇਹ ਜਿਹੜੀ ਗੱਲ ਹੈ ਇਹ ਲੋਕਾਂ ਦੀ ਚਿੰਤਾ ਵਧਾ ਰਹੀ ਹੈ, ਖਾਸ ਕਰਕੇ ਉਹਨਾਂ ਲੋਕਾਂ ਦੀ ਚਿੰਤਾ ਜੋ ਕਿ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਰੀਬ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਉੱਥੇ ਪ੍ਰਦਰਸ਼ਨ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਤੁਹਾਨੂੰ ਤਸਵੀਰ ਦਿਖਾਈਏ ਸਭ ਤੋਂ ਪਹਿਲਾਂ ਖਨੌਰੀ ਬਾਰਡਰ ਦੇ ਲਾਗੇ ਜੋ ਕਿ ਜਿਹੜੇ ਜਿਹੜੇ ਵੀ ਢਾਬੇ ਪੈ ਰਹੇ ਨੇ ਖਨੌਰੀ ਬਾਰਡਰ ਨੂੰ ਜਾਂਦੇ ਨੂੰ, ਉੱਥੇ ਉੱਥੇ ਪੁਲਿਸ ਵਾਲਿਆਂ ਦੀ ਜੋ ਗੱਡੀਆਂ ਨੇ, ਪੁਲਿਸ ਦੀ ਜੋ ਵੈਨ ਹੈ ਉਹ ਅਲੱਗ-ਅਲੱਗ ਥਾਵਾਂ ਤੇ ਦਿਖਾਈ ਦੇ ਰਹੀ ਹੈ। ਜਿਸ ਤੋਂ ਬਾਅਦ ਕਿਸਾਨ ਆਗੂ ਹੋਣ ਜਾਂ ਕਿਸਾਨ ਅੰਦੋਲਨ ਦੇ ਵਿੱਚ ਪ੍ਰਦਰਸ਼ਨ ਕਰਨ ਵਾਲੇ ਲੋਕ ਹੋਣ, ਉਹਨਾਂ ਨੂੰ ਇੱਕੋ ਹੀ ਖਦਸ਼ਾ ਜਤਾਇਆ ਜਾ ਰਿਹਾ ਉਹਨਾਂ ਵੱਲੋਂ ਕਿ ਸ਼ਾਇਦ ਜਿਹੜੀ ਮੀਟਿੰਗ ਹੈ ਇਸ ਦੇ ਵਿੱਚ ਕੁਝ ਖਾਸ ਗੱਲ ਨਹੀਂ ਨਿਕਲੀ, ਕੋਈ ਕੰਕਰੀਟ ਗੱਲ ਨਹੀਂ ਹੋਈ, ਤਾਂ ਹੋ ਸਕਦਾ ਹੈ ਕਿ ਕੁਝ ਘੰਟਿਆਂ ਦੇ ਵਿੱਚ ਹੀ ਪੰਜਾਬ ਪੁਲਿਸ ਕੋਈ ਐਕਸ਼ਨ ਕਰ ਦੇਵੇ। ਪਰ ਤੁਹਾਨੂੰ ਇੱਥੇ ਇੱਕ ਗੱਲ ਸਾਫ਼ ਕਰ ਦਈਏ ਕਿ ਪੰਜਾਬ ਪੁਲਿਸ ਵੱਲੋਂ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਹੀ ਗਈ ਜਾਂ ਕੋਈ ਇਸ ਤਰ੍ਹਾਂ ਦਾ ਇਸ਼ਾਰਾ ਨਹੀਂ ਦਿੱਤਾ ਗਿਆ, ਪਰ ਤਸਵੀਰਾਂ ਜਿਹੜੀਆਂ ਨੇ ਉਹ ਤਸਵੀਰਾਂ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਜ਼ਰੂਰ ਪਾ ਰਹੀਆਂ ਨੇ। ਗੱਲ ਇਹ ਹੈ ਕਿ ਖਨੌਰੀ ਬਾਰਡਰ ਵੱਲ ਨੂੰ ਜਾਂਦੇ ਨੂੰ ਜਿਹੜਾ ਰੋਡ ਪੈਂਦਾ ਹੈ ਉੱਥੇ ਜਿੰਨੇ ਵੀ ਢਾਬੇ ਨੇ ਉਹਨਾਂ ਢਾਬਿਆਂ ਤੇ ਪੁਲਿਸ ਦੀਆਂ ਟੁਕੜੀਆਂ ਪਹੁੰਚੀਆਂ ਹੋਈਆਂ ਨੇ। ਇੱਕ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਥਾਂ ਥਾਂ ਤੇ ਪੰਜਾਬ ਪੁਲਿਸ ਦੀਆਂ ਬੱਸਾਂ ਤਾਂ ਨੇ, ਪਰ ਪ੍ਰਾਈਵੇਟ ਗੱਡੀਆਂ ਦੇ ਵਿੱਚ ਪੁਲਿਸ ਵਾਲੇ ਪਹੁੰਚੇ ਹੋਏ ਨੇ। ਇੱਕ ਇੱਕ ਢਾਬੇ ਤੇ ਦਸ ਦਸ ਵੀਹ ਵੀਹ ਗੱਡੀਆਂ ਖੜੀਆਂ ਹੋਈਆਂ ਨੇ। ਇਸ ਗੱਲ ਤੋਂ ਇੱਕ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਸ਼ਾਇਦ ਪੰਜਾਬ ਪੁਲਿਸ ਦੀ ਜੋ ਮੂਵਮੈਂਟ ਹੋ ਰਹੀ ਹੈ ਉਹ ਕੋਈ ਵੱਡੀ ਗੱਲ ਵੱਲ ਇਸ਼ਾਰਾ ਕਰ ਰਹੀ ਹੈ, ਪਰ ਇਸ ਦੀ ਪੁਸ਼ਟੀ ਨਹੀਂ ਹੋਈ ਹੈ। ਅਸੀਂ ਸਿੱਧੇ ਤੌਰ ਤੇ ਇਸ ਗੱਲ ਨੂੰ ਕਹੀਏ ਕਿ ਹਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਹੋਇਆ ਜਾਂ ਐਕਸ਼ਨ ਹੋਣ ਦੀ ਜਿਹੜੀ ਸੰਭਾਵਨਾ ਉਸ ਬਾਰੇ ਕੋਈ ਚਰਚਾ ਨਹੀਂ ਹੋ ਰਹੀ ਹੈ, ਪਰ ਜੋ ਤਸਵੀਰਾਂ ਨੇ ਉਹ ਬੇਹੱਦ ਅਹਿਮ ਨੇ। ਤੁਹਾਨੂੰ ਤਸਵੀਰ ਇੱਕ ਇੱਕ ਕਰਕੇ ਦਿਖਾਈਏ। ਇਸ ਤਸਵੀਰ ਜਦ ਤੁਸੀਂ ਸਮਝੋਗੇ ਤਾਂ ਇਹ ਤਸਵੀਰ ਦੇ ਮਾਇਨੇ ਤੁਹਾਨੂੰ ਸਮਝ ਆਉਣਗੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਨੂੰ ਜਾਂਦੇ ਨੂੰ ਜੋ ਰੋਡ ਹੈ, ਸਾਡੇ ਪੱਤਰਕਾਰ ਗੁਰਦਰਸ਼ਨ ਸਿੰਘ ਜਦੋਂ ਸਵੇਰੇ ਇਹ ਸਾਰੇ ਇਲਾਕੇ ਦਾ ਜਾਇਜ਼ਾ ਲੈਣ ਪਹੁੰਚੇ ਤਾਂ ਇਲਾਕੇ ਦੇ ਵਿੱਚ ਜੋ ਜੋ ਵੀ ਢਾਬੇ ਪੈ ਰਹੇ ਨੇ ਜਾਂ ਛੋਟੇ ਚਾਹ ਦੀਆਂ ਦੁਕਾਨਾਂ ਪੈ ਰਹੀਆਂ ਨੇ, ਉੱਥੇ ਉੱਥੇ ਪੁਲਿਸ ਵਾਲਿਆਂ ਦੀ ਮੂਵਮੈਂਟ ਦੇਖੀ ਜਾ ਰਹੀ ਹੈ। ਪੁਲਿਸ ਵਾਲੇ ਵਰਦੀ 'ਚ ਜ਼ਰੂਰ ਦਿਖਾਈ ਦੇ ਰਹੇ ਨੇ, ਪਰ ਪੁਲਿਸ ਦੀਆਂ ਗੱਡੀਆਂ ਘੱਟ ਗਿਣਤੀ ਵਿੱਚ ਦਿਖਾਈ ਦੇ ਰਹੀਆਂ ਨੇ, ਪਰ ਪ੍ਰਾਈਵੇਟ ਗੱਡੀਆਂ ਦੀ ਜੋ ਗਿਣਤੀ ਹੈ ਉਹ ਪਹਿਲਾਂ ਨਾਲੋਂ ਵਧੀ ਹੈ। ਇਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਸ਼ਾਇਦ ਕੋਈ ਐਕਸ਼ਨ ਹੋਏਗਾ। ਇਹ ਤਾਂ ਖਨੌਰੀ ਬਾਰਡਰ ਦੇ ਹਾਲ ਨੇ, ਪਰ ਸ਼ੰਭੂ ਬਾਰਡਰ ਤੇ ਜਿਹੜੇ ਹਾਲ ਨੇ ਉਹ ਇੱਥੇ ਨਾਲੋਂ ਸ਼ਾਂਤੀ ਬਣੀ ਹੋਈ ਹੈ, ਕਿਉਂਕਿ ਸ਼ੰਭੂ ਬਾਰਡਰ ਤੇ ਹੀ ਪਹਿਲਾਂ ਜਦੋਂ ਐਕਸ਼ਨ ਹੋਇਆ ਸੀ ਉਸ ਵੇਲੇ ਵੀ ਕਿਸਾਨ ਆਗੂ ਜੋ ਉਹਨੂੰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਫਿਲਹਾਲ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਅੱਜ ਦੋਨੇ ਬਾਰਡਰਾਂ ਦੇ ਵਿੱਚ ਕਿਸੇ ਇੱਕ ਬਾਰਡਰ ਤੇ ਕੋਈ ਗੱਲ ਜ਼ਰੂਰ ਹੋ ਸਕਦੀ ਹੈ, ਪਰ ਫਿਲਹਾਲ ਸ਼ੰਭੂ ਬਾਰਡਰ ਤੇ ਜੋ ਹੈ ਉਹ ਸ਼ਾਂਤੀ ਬਣੀ ਹੋਈ ਹੈ। ਇਹ ਜ਼ਰੂਰ ਕਿਹਾ ਜਾ ਰਿਹਾ ਸੀ ਕਿ ਸ਼ੰਭੂ ਬਾਰਡਰ ਤੇ ਸਵੇਰੇ ਪੁਲਿਸ ਦੀ ਜੋ ਨਫਰੀ ਸੀ ਉਹ ਦਿਖਾਈ ਦਿੱਤੀ ਸੀ, ਮੂਵਮੈਂਟ ਦਿਖਾਈ ਦਿੱਤੀ ਸੀ, ਪਰ ਕੁਝ ਘੰਟੇ ਬਾਅਦ ਸਭ ਕੁਝ ਸ਼ਾਂਤ ਹੋ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜੋ ਸਰਵਨ ਸਿੰਘ ਪੰਧੇਰ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ, ਉਹ ਤੇ ਜਗਜੀਤ ਸਿੰਘ ਡੱਲੇਵਾਲ ਜੋ ਕਿ ਖਨੌਰੀ ਬਾਰਡਰ ਤੇ ਬੈਠੇ ਨੇ, ਸੌ ਦਿਨਾਂ ਤੋਂ ਵੱਧ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠੇ, ਉਹ ਇਸ ਸਮੇਂ ਸ਼ਿਵਰਾਜ ਸਿੰਘ ਚੌਹਾਨ ਖੇਤੀਬਾੜੀ ਮੰਤਰੀ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨਾਲ Chandigarh ਦੇ ਵਿੱਚ ਮੀਟਿੰਗ ਕਰ ਰਹੇ ਨੇ। ਇਸ ਮੀਟਿੰਗ ਤੋਂ ਬਾਅਦ, ਮੀਟਿੰਗ ਸਵੇਰੇ ਗਿਆਰਾਂ ਵਜੇ ਤੋਂ ਬਾਅਦ ਸ਼ੁਰੂ ਹੋ ਗਈ ਸੀ ਤੇ ਹੁਣ ਵੀ ਮੀਟਿੰਗ ਜਾਰੀ ਹੈ, ਪਰ ਇਸ ਸਭ ਦੇ ਵਿਚਾਲੇ ਇੱਕੋ ਹੀ ਖਦਸ਼ਾ ਹੈ ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਕਿਸਾਨਾਂ ਆਗੂਆਂ ਨੂੰ ਕਿ ਸ਼ਾਇਦ ਕੇਂਦਰ ਸਰਕਾਰ ਦੀ ਮੀਟਿੰਗ ਤੋਂ ਬਾਅਦ ਪੰਜਾਬ ਸਰਕਾਰ ਕੁਝ ਵੱਡਾ ਐਕਸ਼ਨ ਲੈ ਸਕਦੀ ਹੈ। ਇਸ ਦਾ ਅੰਦਾਜ਼ਾ ਇਸ ਕਰਕੇ ਵੀ ਲਗਾਇਆ ਜਾ ਸਕਦਾ ਹੈ ਕਿਉਂਕਿ ਪਿਛਲੀ ਮੀਟਿੰਗ ਦੇ ਦੌਰਾਨ ਜਦੋਂ jagjitsinghdallewal ਦੇ ਸਾਥੀ ਇੱਥੇ ਪਹੁੰਚੇ ਸੀ ਮੀਟਿੰਗ ਕਰਨ ਦੇ ਲਈ, ਉਹਨਾਂ ਦੇ ਜੋ ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜੋ ਆਗੂ ਨੇ ਉਹ ਪਹੁੰਚੇ ਹੋਏ ਸੀ। ਉਹਨਾਂ ਆਗੂਆਂ ਦੇ ਨਾਲ ਜੋ ਮੀਟਿੰਗ ਸੀ, ਭਗਵੰਤ ਮਾਨ ਸੀਐਮ ਉਹਨਾਂ ਦੇ ਨਾਲ ਮੀਟਿੰਗ ਨੇਪਰੇ ਨਹੀਂ ਚੜ੍ਹੀ ਸੀ। ਉਸ ਤੋਂ ਬਾਅਦ ਬੇਹੱਦ ਗੁੱਸੇ ਦੇ ਵਿੱਚ ਵਾਕਆਊਟ ਹੋ ਗਏ ਸੀ ਇਸ ਮੀਟਿੰਗ ਤੋਂ ਬਾਅਦ। ਪਰ ਹੁਣ ਜਿਹੜੀ ਇਹ ਮੀਟਿੰਗ ਹੋ ਰਹੀ ਹੈ, ਇਸ ਮੀਟਿੰਗ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸ਼ਾਇਦ ਜੇਕਰ ਗੱਲ ਨੇਪਰੇ ਚੜ੍ਹ ਗਈ ਤਾਂ ਸਭ ਕੁਝ ਠੀਕ ਠਾਕ ਹੋਏਗਾ, ਪਰ ਜੇਕਰ ਗੱਲ ਨੇਪਰੇ ਨਹੀਂ ਚੜ੍ਹਦੀ ਹੈ ਤਾਂ ਕੀ ਕੋਈ ਐਕਸ਼ਨ ਹੋਏਗਾ? ਅਸੀਂ ਇਹ ਨਹੀਂ ਕਹਿ ਰਹੇ ਕਿ ਐਕਸ਼ਨ ਹੋਣਾ ਹੀ ਹੋਣਾ ਹੈ, ਪਰ ਜੋ ਤਸਵੀਰਾਂ ਨੇ ਉਹ ਤਸਵੀਰਾਂ ਕਿਸੇ ਨਾ ਕਿਸੇ ਗੱਲ ਵੱਲ ਇਸ਼ਾਰਾ ਜ਼ਰੂਰ ਕਰ ਰਹੀਆਂ ਨੇ। ਜੋ ਖਨੌਰੀ ਬਾਰਡਰ ਵਾਲੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ, ਪੰਜਾਬ ਪੁਲਿਸ ਦੇ ਜੋ ਜਵਾਨ ਨੇ ਅਲੱਗ-ਅਲੱਗ ਥਾਵਾਂ ਤੇ ਡਟੇ ਹੋਏ ਨੇ, ਆਪਣੀਆਂ ਗੱਡੀਆਂ ਲੈ ਕੇ ਪਹੁੰਚੇ, ਕੋਈ ਸਰਕਾਰੀ ਗੱਡੀ ਨਹੀਂ ਲੈ ਕੇ ਪਹੁੰਚੇ। ਉਸ ਤੋਂ ਬਾਅਦ ਇਹ ਗੱਲ ਸ਼ੱਕ ਜ਼ਰੂਰ ਪੈਦਾ ਕਰਦੀ ਹੈ। ਹਾਲਾਂਕਿ ਕਿਸੇ ਵੀ ਵੱਡੇ ਅਫਸਰ ਵੱਲੋਂ ਇਸ ਕਿਸੇ ਤਰ੍ਹਾਂ ਦੇ ਕਿਸੇ ਐਕਸ਼ਨ ਦੀ ਗੱਲ ਹਜੇ ਤੱਕ ਨਹੀਂ ਕਹੀ ਗਈ। ਅਸੀਂ ਇਹ ਵੀ ਤੁਹਾਨੂੰ ਦੱਸ ਦਈਏ, ਤੁਹਾਨੂੰ ਦੱਸੀਏ ਉਹਨਾਂ ਕਿਸਾਨ ਆਗੂਆਂ ਦੀ ਗੱਲ ਵੀ ਸੁਣਾਉਂਦੇ ਹਾਂ ਜੋ ਇਸ ਗੱਲ ਵੱਲ ਇਸ਼ਾਰਾ ਕਰ ਰਹੇ ਨੇ ਕਿ ਪੰਜਾਬ ਪੁਲਿਸ ਸ਼ਾਇਦ ਕੋਈ ਐਕਸ਼ਨ ਕਰ ਸਕਦੀ ਹੈ, ਕਿਉਂਕਿ ਉਹਨਾਂ ਦੀ ਗੱਲ ਤੋਂ ਬਾਅਦ ਸਾਨੂੰ ਵਿਸ਼ਵਾਸ ਨਹੀਂ ਹੋਇਆ ਕਿ ਅਕਸਰ ਹੁੰਦਾ ਇਹ ਹੈ ਕਿ ਕਿਸਾਨ ਆਗੂ ਜੋ ਆਪਣੇ ਦਾਅਵੇ ਦੇ ਵਿੱਚ ਬਹੁਤ ਕੋਈ ਗੱਲਾਂ ਕਰ ਦਿੰਦੇ ਨੇ, ਪਰ ਸਾਡੇ ਪੱਤਰਕਾਰ ਜਦੋਂ ਖਨੌਰੀ ਬਾਰਡਰ ਵੱਲ ਪਹੁੰਚੇ ਤਾਂ ਉਹਨਾਂ ਨੇ ਜਾਇਜ਼ਾ ਲੈਣ ਦੀ ਕੋਸ਼ਿਸ਼ ਕੀਤੀ ਕਿ ਜੋ ਕਿਸਾਨ ਆਗੂ ਕਹਿ ਰਹੇ ਨੇ ਆਖਿਰਕਾਰ ਉਹਦੇ ਵਿੱਚ ਕੋਈ ਸੱਚਾਈ ਹੈ, ਕੁਝ ਗਰਾਊਂਡ ਤੇ ਦਿਖ ਰਿਹਾ ਹੈ। ਤਾਂ ਗਰਾਊਂਡ ਤੇ ਦਿਖਿਆ ਜ਼ਰੂਰ, ਪਰ ਇਸ ਦੇ ਪਿੱਛੇ ਜਿਹੜੀ ਸ਼ਾਂਤੀ ਬਣੀ ਹੋਈ ਹੈ ਉਸ ਨੂੰ ਲੈ ਕੇ ਸਵਾਲ ਜ਼ਰੂਰ ਚੁੱਕੇ ਜਾ ਰਹੇ ਨੇ। ਕਿਸਾਨ ਆਗੂ ਕੀ ਕਹਿ ਰਹੇ ਨੇ, ਮਨਜੀਤ ਸਿੰਘ ਰਾਏ ਜੋ ਨੇ ਉਹ ਕੀ ਕਹਿ ਰਹੇ ਨੇ, ਉਸ ਤੋਂ ਇਲਾਵਾ ਸਰਵਨ ਸਿੰਘ ਪੰਧੇਰ ਕੀ ਕਹਿ ਰਹੇ ਨੇ ਕਿਸਾਨ ਪੰਜਾਬ ਪੁਲਿਸ ਦੇ ਐਕਸ਼ਨ ਬਾਰੇ ਜਾਂ ਉਹਨਾਂ ਨੂੰ ਖਦਸ਼ਾ ਕੀ ਹੈ, ਤੁਹਾਨੂੰ ਉਹ ਸੁਣਾਈਏ ਪਹਿਲਾਂ।
ਅੱਜ ਤੁਹਾਡੇ ਕਿਸਾਨ ਵੀ ਇੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਵਾਲੇ, ਅੰਦਰ ਅਠਾਈ ਲੀਡਰ ਹੀ ਜਾਣਗੇ ਤੁਹਾਡੇ, ਲੇਕਿਨ ਪੁਲਿਸ ਵੀ ਵੱਡੇ ਪੱਧਰ ਤੇ ਲੱਗੀ ਹੋਈ ਆ। ਕਿਵੇਂ ਦੇਖਦੇ ਹੋ ਇਹ ਪੁਲਿਸ ਨੂੰ ਲਗਾਉਣ ਦਾ ਜਿਹੜਾ ਇਹ ਪਲਾਨ ਹੈਗਾ ਚੰਡੀਗੜ੍ਹ ਪੁਲਿਸ ਦਾ, ਪ੍ਰਸ਼ਾਸਨ ਦਾ, ਜਾਂ ਫਿਰ ਤੁਹਾਡੇ ਕਿਸਾਨ ਇਕੱਠੇ ਹੋਣ ਦਾ ਕਾਰਨ ਕੀ ਹੈਗਾ?
ਨਹੀਂ, ਇਹ ਕੇਵਲ ਚੰਡੀਗੜ੍ਹ ਪੁਲਿਸ ਨੇ ਹੀ ਨਹੀਂ ਇੱਥੇ ਪੁਲਿਸ ਵਧਾਈ, ਪੰਜਾਬ ਸਰਕਾਰ ਨੇ ਦੋਵਾਂ ਬਾਰਡਰਾਂ ਤੇ ਵੱਡੀ ਫੋਰਸ ਲਾਈ ਹੈ। ਅੱਜ ਜੋ ਸਾਨੂੰ ਪਤਾ ਲੱਗ ਰਿਹਾ, ਉੱਥੇ ਵੱਡੀ ਫੋਰਸ ਇਕੱਠੀ ਕਰ ਰਹੇ ਹੈ। ਇਹ ਪੰਜਾਬ ਸਰਕਾਰ ਵੀ ਇਹ ਜਿਹੜਾ ਆ ਕਲੀਅਰ ਕਰੇ ਵੀ ਇਹ ਭਾਈ ਤੁਸੀਂ ਇੰਨੀ ਵੱਡੀ ਫੋਰਸ ਕਿਉਂ ਲਾਈ ਹੈ, ਇਹਦੇ ਮਗਰ ਮਨਸ਼ਾ ਕੀ ਹੈ? ਤੇ ਇਸੇ ਤਰੀਕੇ ਨਾਲ ਜਿਹੜੀ ਚੰਡੀਗੜ੍ਹ ਪੁਲਿਸ ਹੈ, ਅਫਸਰ ਨੇ ਮੁੱਖ, ਉਹ ਦੱਸਣ ਵੀ ਇਹਦੇ ਮਗਰ ਮਨਸ਼ਾ ਕੀ ਹੈ।
ਇਨਪੁਟ ਤੁਹਾਡੇ ਕੋਲ ਕੋਈ ਆਈ ਹੈ ਕੁਝ?
ਨਹੀਂ, ਹਜੇ ਕੋਈ ਇਨਪੁਟ ਨਹੀਂ। ਸਾਨੂੰ ਤੇ ਮੀਟਿੰਗ ਵਾਸਤੇ ਬੁਲਾਇਆ ਹੋਇਆ, ਅਸੀਂ ਮੀਟਿੰਗ ਦੇ ਵਾਸਤੇ ਆਏ ਹਾਂ।
ਦੇਖੋ, ਇਹਦੇ ਬਾਰੇ ਤਾਂ ਮੁੱਖ ਮੰਤਰੀ ਪੰਜਾਬ ਜਾਂ ਗ੍ਰਹਿ ਮੰਤਰੀ ਸਾਹਿਬ ਦੱਸਣ ਵੀ ਬਾਰਡਰਾਂ ਤੇ ਏਡੀ ਵੱਡੀ ਫੋਰਸ ਲਗਾਉਣ ਦੇ ਪਿੱਛੇ ਕੀ ਕਾਰਨ ਆ, ਜਾਂ ਕਿਸਾਨ ਲੀਡਰਸ਼ਿਪ ਤੇ ਦਬਾਅ ਬਣਾਉਣਾ ਚਾਹੁੰਦੇ ਆ, ਜਾਂ ਉਹਨਾਂ ਨੂੰ ਕੋਈ ਇਨਪੁਟਸ ਨੇ ਸਾਡੀ ਰਾਖੀ ਲਈ ਆ, ਕੀ ਰੀਜਨ ਆ, ਇਹ ਤਾਂ ਸਰਕਾਰ ਦੱਸ ਸਕਦੀ, ਸਾਨੂੰ ਤਾਂ ਨਹੀਂ ਇਹਦੇ।
ਕਿਤੇ ਮੋਰਚਾ ਚੱਕਣ ਦੀ ਫਿਰਾਕ ਚ ਤਾਂ ਨਹੀਂ?
ਹਾਂ, ਦੇਖੋ, ਸਰਕਾਰ ਕੋਈ ਨਹੀਂ ਰੌਲਾ, ਸਰਕਾਰ ਮੋਰਚਾ ਚੁਕਾਉਣਾ ਚਾਹੁੰਦੀ ਚੁਕਾ ਸਕਦੀ ਆ, ਕੋਈ ਰੌਲਾ ਨਹੀਂ ਹੈਗਾ। ਹਾਂ, ਪਤਾ ਤਾਂ ਲੱਗੇ ਸਾਨੂੰ।
ਤਾਂ ਇਹ ਨੇ ਕਿਸਾਨ ਆਗੂਆਂ ਦੇ ਖਦਸ਼ੇ। ਪਰ ਸਾਡੇ ਪੱਤਰਕਾਰ ਗੁਰਦਰਸ਼ਨ ਸਿੰਘ ਸਿੱਧੂ ਜਦੋਂ ਖਨੌਰੀ ਬਾਰਡਰ ਵੱਲ ਅੱਜ ਸਵੇਰੇ ਨਿਕਲੇ ਤਾਂ ਉਹਨਾਂ ਨੇ ਜਾਇਜ਼ਾ ਲੈਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਜੋ ਕੁਝ ਦਿਖਿਆ ਉਹ ਬੇਹੱਦ ਹੈਰਾਨ ਕਰਨ ਵਾਲਾ ਸੀ, ਕਿਉਂਕਿ ਅਜਿਹਾ ਘੱਟ ਹੁੰਦਾ ਹੈ। ਗੁਰਦਰਸ਼ਨ ਸਿੰਘ ਸਿੱਧੂ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਗੁਰਦਰਸ਼ਨ ਜੀ, ਜਦੋਂ ਤੁਸੀਂ ਸਵੇਰੇ ਗਏ ਹੋ, ਸਾਰੇ ਜੋ ਪੂਰੇ ਪੈਚ ਦਾ ਜਾਇਜ਼ਾ ਤੁਸੀਂ ਲਿਆ ਹੈ, ਤੁਸੀਂ ਇੰਨੇ ਮਹੀਨਿਆਂ ਤੋਂ ਇਸ ਪੂਰੇ ਅੰਦੋਲਨ ਨੂੰ ਕਵਰ ਕਰ ਰਹੇ ਹੋ, ਇਸ ਤਰ੍ਹਾਂ ਦੀ ਤਸਵੀਰ ਨੇ ਤੁਹਾਡੇ ਕੰਨ ਖੜੇ ਕੀਤੇ ਕਿ ਆਖਿਰਕਾਰ ਇਹ ਕੀ ਹੋ ਰਿਹਾ ਜਦੋਂ ਕਿਸਾਨਾਂ ਦੀ ਮੀਟਿੰਗ ਹੋ ਰਹੀ ਹੈ Chandigarh ਦੇ ਵਿੱਚ? ਤਾਂ
ਬਿਲਕੁਲ ਦਲੀਪ, ਜੇ ਗੱਲ ਕੀਤੀ ਜਾਵੇ, ਜਦੋਂ ਅਸੀਂ ਜਦੋਂ ਖਨੌਰੀ ਬਾਰਡਰ ਦੇ ਵਿੱਚ ਵੀ ਐਂਟਰ ਕੀਤਾ ਤਾਂ ਉੱਥੇ ਵੀ ਜਿਹੜੀ ਗੱਲ ਹੈ ਜਿਹੜੀ ਸੁਣਨ ਦੇ ਵਿੱਚ ਆਈ ਸੀ ਕਿ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ, ਹੋ ਸਕਦਾ ਹੈ ਅੱਜ ਪੁਲਿਸ ਇਕੱਠੀ ਹੈ ਜਿਹੜੀ, ਭਾਵੇਂ ਪਾਤੜਾਂ ਸਾਈਡ ਹੋਵੇ, ਭਾਵੇਂ ਸਲੂਰ ਪੁਲਿਸ ਲਾਈਨ ਹੋਵੇ, ਲੱਡਾ ਕੋਠੀ ਹੋਵੇ, ਤੇ ਇੱਥੇ ਇਕੱਠੀ ਹੋਣੀ ਸ਼ੁਰੂ ਹੋ ਗਈ ਆ।
ਜੀ
ਪਰ ਉਹ ਦੇਖਿਆ ਇਹ ਜਾਵੇ ਕਿ ਇੱਕ ਸਾਲ ਤੋਂ ਉੱਤੇ ਜਿਹੜੇ ਕਿਸਾਨੀ ਮੋਰਚੇ ਲੱਗੇ ਨੂੰ ਹੋ ਗਏ ਤੇ ਇਹ ਇਦਾਂ ਦਾ ਕਦੇ ਵੀ ਨਹੀਂ ਹੋਇਆ। ਪਰ ਹੁਣ ਅੱਜ ਇੱਕ ਪਾਸੇ ਜਿਹੜੀ ਸੱਤਵੇਂ ਗੇੜ ਦੀ ਮੀਟਿੰਗ ਚੱਲ ਰਹੀ ਹੈ ਕਿਸਾਨਾਂ ਦੇ ਨਾਲ, ਤੇ ਦੂਜੇ ਪਾਸੇ ਜਿਹੜੇ ਕਿਸਾਨ ਨੇ ਮੀਟਿੰਗ ਤੇ ਬੈਠੇ ਹੋਏ ਨੇ ਤੇ ਜਿਹੜੇ ਲੀਡਰ ਨੇ ਉਹ ਸਾਰੇ Chandigarh ਪਹੁੰਚੇ ਹੋਏ ਨੇ, ਤੇ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਇੱਥੇ ਬੈਠੇ ਹੋਏ ਨੇ ਉਹਨਾਂ ਨੂੰ ਪੁਲਿਸ ਹੈ ਜਿਹੜੀ ਕਹਿ ਸਕਦੇ ਹਾਂ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਪੁਲਿਸ ਫੋਰਸ ਹੈ ਜਿਹੜੀ ਤੈਨਾਤ ਹੋਈ ਹੈ। ਤੁਹਾਨੂੰ ਇੱਕ ਵੀ ਵੱਡੀ ਖਬਰ ਇਹ ਵੀ ਦੱਸ ਦਿੰਦਾ ਕਿ ਜਿਹੜੀਆਂ ਸਰਕਾਰੀ ਪੀਆਰਟੀਸੀ ਦੀਆਂ ਬੱਸਾਂ ਨੇ, ਚਾਲੀ ਕਰੀਬ ਦੇ ਕਰੀਬ ਜਿਹੜੀਆਂ ਬੱਸਾਂ ਵੀ ਕੱਟੀਆਂ ਗਈਆਂ ਨੇ, ਜਿਹੜੀਆਂ ਪੁਲਿਸ ਫੋਰਸ ਦੇ ਲਈ ਵਰਤੀਆਂ ਜਾਣੀਆਂ ਨੇ। ਪਰ ਹੁਣ ਜਿਹੜੀ ਹੁਣ ਜਾਣਕਾਰੀ ਮਿਲੀ ਆ ਉਹ ਮਿਲੀ ਆ ਕਿ ਸਿਰਫ ਮੀਟਿੰਗ ਵੱਲ ਦੇਖਿਆ ਜਾ ਰਿਹਾ ਕਿ ਮੀਟਿੰਗ ਦੇ ਵਿੱਚ ਕੁਝ ਆਫਰਾਂ ਦਿੱਤੀਆਂ ਜਾਣੀਆਂ ਨੇ ਕਿਸਾਨਾਂ ਨੂੰ, ਜੇਕਰ ਉਹਨਾਂ ਦੇ ਉੱਤੇ ਸਹਿਮਤੀ ਹੋ ਜਾਂਦੀ ਹੈ ਤਾਂ ਐਕਸ਼ਨ ਦਾ ਮੂਡ ਚੇਂਜ ਹੋ ਸਕਦਾ।
ਜੀ
ਜੇਕਰ ਕਿਸਾਨ ਨੇ ਜਿਹੜੀ ਅਸਹਿਮਤੀ ਪ੍ਰਗਟਾਉਂਦੇ ਨੇ ਤਾਂ ਕੋਈ ਐਕਸ਼ਨ ਹੈ ਜਿਹੜਾ ਉਹ ਲਿਆ ਜਾਂਦਾ ਹੈ। ਪੁਲਿਸ ਫੋਰਸ ਨੂੰ ਲਾਈਨ ਅਪ ਕਰ ਲਿਆ ਗਿਆ, ਪਰ ਕਦੇ ਵੀ ਇੱਥੋਂ ਲਿਜਾਇਆ ਜਾ ਸਕਦਾ ਲੱਡਾ ਕੋਠੀ ਤੋਂ।
ਹੂੰ
ਪੂਰੀ ਤਿਆਰੀ ਹੈ ਜਿਹੜੀ ਇੱਥੇ ਹੋਈ ਗਈ ਹੈ।
ਹੂੰ
ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਪ੍ਰਾਈਵੇਟ ਗੱਡੀਆਂ ਨੇ ਤਕਰੀਬਨ ਦੋ ਢਾਈ ਸੌ ਦੇ ਕਰੀਬ ਜਿਹੜੀਆਂ ਆਪਣੀਆਂ ਪਰਸਨਲ ਗੱਡੀਆਂ ਨੇ, ਜਿਹਦੇ ਵਿੱਚ ਚਾਰ ਚਾਰ ਪੰਜ ਪੰਜ ਬੰਦੇ ਨੇ ਜਿਹੜੇ ਪੁਲਿਸ ਫੋਰਸ ਦੇ ਪਹੁੰਚੇ ਹੋਏ ਨੇ।
ਜੀ
ਕੁਝ ਪੁਲਿਸ ਦੀਆਂ ਆਪਣੀਆਂ ਆਪਣੇ ਸਰਕਾਰੀ ਵਹੀਕਲ ਨੇ ਤੇ ਵੱਡੇ ਪੁਲਿਸ ਅਫਸਰ ਸਾਹਿਬਾਨ, ਐਸਐਸਪੀ ਸਾਹਿਬਾਨ ਉੱਥੇ ਇਕੱਠੇ ਹੋਏ ਆ। ਤੇ ਇਹ ਏਦਾਂ ਲੱਗ ਰਿਹਾ ਕਿ ਜਿਸ ਤਰ੍ਹਾਂ ਕੋਈ ਵੱਡੀ ਕੋਈ ਵੱਡਾ ਯੁੱਧ ਹੈ ਜਿਹੜਾ ਉਹ ਸ਼ੁਰੂ ਹੋਣ ਵਾਲਾ ਹੋਵੇ ਪੰਜਾਬ ਦੇ ਅੰਦਰ।
ਹੂੰ
ਪਰ ਇਹ ਜ਼ਰੂਰ ਹੈ ਕਿ ਪੰਜਾਬ ਦੇ ਕਿਸਾਨ ਮੀਟਿੰਗ ਕਰ ਰਹੇ ਨੇ ਤਾਂ ਐਡੀ ਕਿਹੜੀ ਨੌਬਤ ਆ ਗਈ ਸੀ ਪੰਜਾਬ ਸਰਕਾਰ ਨੂੰ ਕਿ ਏਦਾਂ ਦੀ ਪੁਲਿਸ ਫੋਰਸ ਇਕੱਠੀ ਕਰਨੀ ਪਏਗੀ ਜਾਂ ਕੋਈ ਹੋਰ ਵੱਡਾ ਐਕਸ਼ਨ ਹੈ।
ਜੀ
ਤੇ ਇਹ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਕਿ ਪੰਜਾਬ ਦੀ ਚਾਲੀ ਪਰਸੈਂਟ ਪੁਲਿਸ ਫੋਰਸ ਆ ਜਿਹੜੀ ਉਹ ਅੱਜ ਬਾਰਡਰਾਂ ਦੇ ਲਈ ਇਕੱਤਰ ਕੀਤੀ ਗਈ ਹੈ।
ਜੀ
ਇਹ ਬੜੀ ਵੱਡੀ ਗੱਲ ਹੈ ਕਿ ਇੱਕ ਪਾਸੇ ਰੈਲੀ ਵੀ ਚੱਲ ਰਹੀ ਹੈ ਲੁਧਿਆਣੇ ਦੇ ਵਿੱਚ ਤੇ ਦੂਜੇ ਪਾਸੇ ਮੀਟਿੰਗ ਚੱਲ ਰਹੀ ਹੈ ਤੇ ਪੁਲਿਸ ਫੋਰਸ ਹੈ ਜਿਹੜੀ ਵੱਡੀ ਗਿਣਤੀ ਦੇ ਵਿੱਚ ਤੈਨਾਤ ਕੀਤੀ ਜਾ ਰਹੀ ਹੈ ਕਿ ਇਕੱਠਾ ਕੋਈ ਐਕਸ਼ਨ ਲਿਆ ਜਾ ਸਕਦਾ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਜਾਂ ਜਿਹੜੇ ਰਸਤੇ ਨੇ ਉਹਨਾਂ ਨੂੰ ਖੁਲਵਾਉਣ ਦੇ ਲਈ। ਇਹ ਹੁਣ ਦੇਖਣਾ ਹੋਊਗਾ ਕਿ ਸਰਕਾਰ ਕਿਹੜੇ ਮੂਵਮੈਂਟ ਵਿੱਚ ਮੂਡ ਦੇ ਵਿੱਚ ਆਉਂਦੀ ਹੈ। ਮੀਟਿੰਗ ਵੱਲ ਜ਼ਰੂਰ ਸਾਰਿਆਂ ਦਾ ਧਿਆਨ ਹੈ ਕਿ ਉਹਦੇ ਵਿੱਚ ਕਿਸਾਨ ਨੇ ਜਿਹੜੇ ਜਿਹੜਾ ਜਵਾਬ ਹੈ ਹਾਂ ਪੱਖੀ ਹੁੰਦਾ ਜਾਂ ਨਾ ਪੱਖੀ ਹੁੰਦਾ, ਇਹਦੇ ਉੱਤੇ ਡਿਪੈਂਡ ਕਰਦਾ।
ਜੀ
ਜੀ।
ਜੀ ਧੰਨਵਾਦ ਗੁਰਦਰਸ਼ਨ ਗੱਲਬਾਤ ਦੇ ਲਈ। ਤਾਂ ਗੁਰਦਰਸ਼ਨ ਸਿੰਘ ਸਾਡੇ ਪੱਤਰਕਾਰ ਜੋ ਗੱਲ ਦੱਸ ਰਹੇ ਨੇ ਉਹ ਬੇਹੱਦ ਮਾਇਨੇ ਰੱਖਦੀ ਹੈ। ਗੱਲ ਇਸ ਤਰ੍ਹਾਂ ਇਸ ਤਰ੍ਹਾਂ ਵੀ ਜ਼ਰੂਰੀ ਦੱਸਣੀ ਇਸ ਕਰਕੇ ਵੀ ਹੈ ਕਿਉਂਕਿ ਖਨੌਰੀ ਬਾਰਡਰ ਦੇ ਲਾਗੇ ਪੈਂਦਾ ਪਾਤੜਾਂ, ਸਮਾਣਾ, ਸੰਗਰੂਰ, ਇਹ ਸਾਰੇ ਇਲਾਕੇ ਜਿਹੜੇ ਨੇ ਇਹਨਾਂ ਥਾਵਾਂ ਤੋਂ ਪੁਲਿਸ ਨੂੰ ਅਲਰਟ ਕਰ ਦਿੱਤਾ ਗਿਆ। ਸਭ ਤੋਂ ਅਹਿਮ ਗੱਲ ਹੈ ਕਿ ਪੀਆਰਟੀਸੀ ਦੀਆਂ ਬੱਸਾਂ, ਜਿਵੇਂ ਉਹਨਾਂ ਨੇ ਦੱਸਿਆ ਕਿ ਪੀਆਰਟੀਸੀ ਦੀਆਂ ਬੱਸਾਂ ਵੀ ਰਿਜ਼ਰਵ ਕੁਝ ਰੱਖੀਆਂ ਗਈਆਂ ਨੇ ਜੇਕਰ ਕੋਈ ਐਕਸ਼ਨ ਹੁੰਦਾ ਹੈ ਤਾਂ। ਪਰ ਇਸ ਸਭ ਦੇ ਵਿਚਾਲੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਨਾ ਕਿਸੇ ਤਰ੍ਹਾਂ ਦੀ ਕਿਸੇ ਮੂਵਮੈਂਟ ਦੀ ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਸੀ, ਨਾ ਕਿਸੇ ਤਰ੍ਹਾਂ ਦੇ ਸੰਘਰਸ਼ ਦੀ, ਨਾ ਅੱਗੇ ਵਧਣ ਦੇ ਸੰਘਰਸ਼ ਦਾ ਐਲਾਨ ਕੀਤਾ ਗਿਆ, ਤਾਂ ਫਿਰ ਜੇਕਰ ਇਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ ਤਾਂ ਉਸ ਦੇ ਮਾਇਨੇ ਕੀ ਹੋ ਸਕਦੇ ਨੇ? ਜੇਕਰ ਇਹ ਕੋਈ ਰੈਗੂਲਰ ਤਿਆਰੀ ਹੈ ਤਾਂ ਇਸ ਦੇ ਬਾਰੇ ਵੀ ਪੁਲਿਸ ਨੂੰ ਬਰੀਫਿੰਗ ਕਰਨੀ ਚਾਹੀਦੀ ਹੈ, ਕਿਉਂਕਿ ਜੋ ਖਦਸ਼ਾ, ਜੋ ਸ਼ੰਕਾ ਹੈ ਉਹ ਲੋਕਾਂ ਦੇ ਮਨਾਂ ਚੋਂ ਇਹ ਦੂਰ ਹੋਣਾ ਜ਼ਰੂਰੀ ਹੈ। ਇਸ ਤੋਂ ਬਾਅਦ ਤੁਹਾਨੂੰ ਦੱਸੀਏ ਕਿ ਜਦੋਂ ਅੱਜ ਸੰਗਰੂਰ ਖਨੌਰੀ ਬਾਰਡਰ ਤੋਂ ਜਗਜੀਤ ਸਿੰਘ ਡੱਲੇਵਾਲ Chandigarh ਦੇ ਲਈ ਰਵਾਨਾ ਹੋਏ ਸੀ, ਦੂਜੇ ਪਾਸੋਂ ਸ਼ਿਵਰਾਜ ਸਿੰਘ ਚੌਹਾਨ ਪਹੁੰਚ ਰਹੇ ਸੀ, ਤਾਂ ਇੱਕ ਪਾਸੇ ਇਹ ਕਿਹਾ ਗਿਆ ਕਿ ਸ਼ੰਭੂ ਬਾਰਡਰ ਦੇ ਉੱਪਰ ਪੁਲਿਸ ਦੀ ਮੂਵਮੈਂਟ ਦਿਖਾਈ ਦਿੱਤੀ ਗਈ ਹੈ ਸਵੇਰੇ। ਪਰ ਹੁਣ ਦੁਪਹਿਰ ਬਾਅਦ ਜਦੋਂ ਅਸੀਂ, ਕਿਉਂਕਿ ਇੱਕ ਜ਼ਿੰਮੇਵਾਰ ਅਦਾਰੇ ਹੋਣ ਦੇ ਨਾਤੇ ਸਾਨੂੰ ਹਰ ਇੱਕ ਚੀਜ਼ ਨੂੰ ਵੈਰੀਫਾਈ ਕਰਨਾ ਜ਼ਰੂਰੀ ਹੁੰਦਾ ਹੈ, ਇਸ ਕਰਕੇ ਅਸੀਂ ਪੱਤਰਕਾਰ ਗੁਰਦਰਸ਼ਨ ਸਿੰਘ ਸਿੱਧੂ ਨੂੰ ਪਹਿਲਾਂ ਅਸੀਂ ਭੇਜਿਆ ਖਨੌਰੀ ਵਾਲੇ ਪਾਸੇ ਤੇ ਹੁਣ ਸਾਡੇ ਜੋ ਪੱਤਰਕਾਰ ਨੇ ਜਸਪ੍ਰੀਤ ਸਿੰਘ, ਉਹਨਾਂ ਨੂੰ ਅਸੀਂ ਭੇਜਿਆ ਸ਼ੰਭੂ ਬਾਰਡਰ, ਕਿਉਂਕਿ ਅਸੀਂ ਦੇਖਣਾ ਚਾਹੁੰਦੇ ਸੀ ਕਿ ਦੋਹੇ ਬਾਰਡਰਾਂ ਤੇ ਜੋ ਖਦਸ਼ਾ ਜਤਾਇਆ ਜਾ ਰਿਹਾ ਸੀ ਇਹਨਾਂ ਥਾਵਾਂ ਤੇ ਕਿਸ ਤਰ੍ਹਾਂ ਦੀ ਮੂਵਮੈਂਟ ਹੈ। ਤਾਂ ਸਾਨੂੰ ਖਨੌਰੀ ਬਾਰਡਰ ਤੇ ਜ਼ਰੂਰ ਮਿਲੀ, ਪੁਲਿਸ ਟਾਵੇਂ ਟਾਵੇਂ ਥਾਂ ਤੇ ਖੜੀ ਮਿਲੀ, ਢਾਬਿਆਂ ਦੇ ਉੱਪਰ ਚਾਹ ਪੀਂਦੀ ਦਿਖਾਈ ਦਿੱਤੀ ਤੇ ਉਸ ਤੋਂ ਇਲਾਵਾ ਢਾਈ ਸੌ ਤੋਂ ਤਿੰਨ ਸੌ ਜੋ ਪੁਲਿਸ ਦੀਆਂ ਪ੍ਰਾਈਵੇਟ ਗੱਡੀਆਂ ਨੇ ਉਹ ਖੜੀਆਂ ਦਿਖਾਈ ਦਿੱਤੀਆਂ, ਜੋ ਪਹਿਲਾਂ ਨਹੀਂ ਦੇਖੀਆਂ ਗਈਆਂ। ਪਰ ਸ਼ੰਭੂ ਬਾਰਡਰ ਵਾਲੇ ਪਾਸੇ ਕੁਝ ਇਸ ਤਰ੍ਹਾਂ ਦਾ ਮੂਵਮੈਂਟ ਨਹੀਂ ਦਿਖਾਈ ਦਿੱਤਾ ਗਿਆ। ਜਦੋਂ ਸਾਡੇ ਪੱਤਰਕਾਰ ਪਹੁੰਚੇ, ਸ਼ਾਂਤੀਪੂਰਵਕ ਸਾਰੇ ਕਿਸਾਨ ਪਹੁੰਚੇ ਹੋਏ ਨੇ, ਉੱਥੇ ਬੈਠੇ ਹੋਏ ਨੇ, ਉਹ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਿ Chandigarh ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਨਾਲ ਜੋ ਗੱਲਬਾਤ ਹੋਏਗੀ ਉਸ ਤੋਂ ਬਾਅਦ ਕੀ ਸਿੱਟਾ ਨਿਕਲੇਗਾ ਤੇ ਉਸ ਤੋਂ ਬਾਅਦ ਸਾਡੇ ਜੋ ਕਿਸਾਨ ਆਗੂ ਸਾਹਿਬਾਨ ਨੇ ਜੋ ਉਹ ਕਹਿਣਗੇ ਉਸ ਦੇ ਮੁਤਾਬਕ ਅੱਗੇ ਦੀ ਰਣਨੀਤੀ ਉਲੀਕੀ ਜਾਏਗੀ। ਤਾਂ ਦੋ ਗੱਲਾਂ ਸਾਫ਼ ਨੇ, ਖਨੌਰੀ ਵਾਲੇ ਪਾਸੇ ਪੁਲਿਸ ਦੀ ਮੂਵਮੈਂਟ ਹੈ, ਸ਼ੰਭੂ ਵਾਲੇ ਪਾਸੇ ਸ਼ਾਂਤੀ ਹੈ। Chandigarh ਦੇ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਤੇ ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ, ਜਿਸ ਦੇ ਵਿੱਚ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਇਸ ਸਮੇਂ ਮੌਜੂਦ ਨੇ, ਜਿਨ੍ਹਾਂ ਨੂੰ ਸਵੇਰੇ ਖਨੌਰੀ ਬਾਰਡਰ ਤੋਂ ਐਂਬੂਲੈਂਸ ਦੇ ਵਿੱਚ ਪਾ ਕੇ ਲੈ ਕੇ ਆਇਆ ਗਿਆ ਸੀ। ਤਾਂ ਇਸ ਤੋਂ ਬਾਅਦ ਜੋ ਵੀ ਅਪਡੇਟ ਹੋਏਗਾ, ਕਿਉਂਕਿ ਸਟੀਕ ਜਾਣਕਾਰੀ ਦਰਸ਼ਕਾਂ ਦਰਸ਼ਕਾਂ ਤੱਕ ਪਹੁੰਚਣੀ ਜ਼ਰੂਰੀ ਹੈ, ਕਿਸੇ ਤਰ੍ਹਾਂ ਦੇ ਪੈਨਿਕ 'ਚ ਆਉਣ ਦੀ ਲੋੜ ਨਹੀਂ ਹੈ। ਜੋ ਫੈਕਟ ਹੋਏਗਾ ਅਸੀਂ ਉਸ ਨੂੰ ਤੁਹਾਡੇ ਸਾਹਮਣੇ ਮੁੜ ਕੇ ਲੈ ਕੇ ਹਾਜ਼ਰ ਹੋਵਾਂਗੇ।